ਲਓ ਜੀ, ਡੇਰਾ ਸਰਸਾ ਦੇ ਮੁਖੀ ਰਾਮ ਰਹੀਮ ਨੂੰ ਵਾਰ-ਵਾਰ ਜੇਲ੍ਹ ਚੋਂ ਪਰੋਲ ਦੇ ਕੇ, ਛੁੱਟੀ ਦੇ ਕੇ ਘਰ ਭੇਜਣ ਦੇ ਮਾਮਲੇ ਤੇ ਪੰਜਾਬ ਹਰਿਆਣਾ ਹਾਈ ਕੋਰਟ ਯਾਨੀ ਉੱਚ ਅਦਾਲਤ ਨੇ ਹੁਣ ਹਰਿਆਣਾ ਸਰਕਾਰ ਨੂੰ ਖਿੱਚਿਆ ਔਰ ਸਿੱਧਾ ਵੱਡਾ ਸਵਾਲ ਪੁੱਛਿਆ ਹੈ ਕਿ ਇਹ ਦੱਸੋ, ਤੁਸੀਂ ਜਿਸ ਤਰੀਕੇ ਦੇ ਨਾਲ ਵਾਰ-ਵਾਰ ਪਰੋਲ ਦੇ ਕੇ, ਛੁੱਟੀ ਦੇ ਕੇ ਜੇਲ੍ਹ ਦੇ ਵਿੱਚੋਂ ਰਾਮ ਰਹੀਮ ਨੂੰ, ਡੇਰਾ ਸਰਸਾ ਦੇ ਮੁਖੀ ਨੂੰ ਘਰ ਭੇਜ ਰਹੇ ਹੋ, ਕੀ ਤੁਸੀਂ ਇਸੇ ਤਰ੍ਹਾਂ ਬਾਕੀ ਕੈਦੀਆਂ ਨੂੰ ਵੀ ਛੁੱਟੀ ਦਿੰਦੇ ਹੋ? ਦੇਖੋ, ਇਹ ਵੱਡਾ ਸਵਾਲ ਪਹਿਲਾਂ ਤੋਂ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਕਿਉਂਕਿ ਮਹੀਨੇ ਕੁ ਬਾਅਦ ਡੇਰਾ ਸਰਸਾ ਮੁਖੀ ਜਿਹੜਾ ਉਹ ਛੁੱਟੀ ਤੇ ਆਇਆ ਹੁੰਦਾ ਔਰ ਜੇਲ੍ਹ ਦੇ ਵਿੱਚੋਂ ਐਦਾਂ ਲੰਬੀ ਲੰਬੀ ਛੁੱਟੀ, ਉਹ ਵੀ ਇੱਕ ਦੋ ਤਿੰਨ ਦਿਨ ਦੀ ਨਹੀਂ, ਵੀਹ ਵੀਹ ਪੱਚੀ ਪੱਚੀ ਅਠਾਈ ਅਠਾਈ ਤੀਹ ਤੀਹ ਦਿਨ ਦੀ ਪਰੋਲ ਛੁੱਟੀ ਜੇਲ੍ਹ ਦੇ ਵਿੱਚੋਂ ਉਸ ਨੂੰ ਮਿਲਦੀ ਹੈ। ਔਰ ਹੁਣ ਐਡਵੋਕੇਟ ਨੇ ਇਹ ਜਿਹੜੀ ਪਟੀਸ਼ਨ ਹੈ ਉਹ ਉੱਚ ਅਦਾਲਤ ਹਾਈ ਕੋਰਟ ਦੇ ਵਿੱਚ ਪਾਈ ਸੀ, ਐਸਜੀਪੀਸੀ ਇਹਦੀ ਪੈਰਵਾਈ ਕਰ ਰਹੀ ਹੈ ਔਰ ਫਿਰ ਹਾਈ ਕੋਰਟ ਨੂੰ ਵੀ ਕਿਤੇ ਨਾ ਕਿਤੇ ਇਹ ਮਾਮਲਾ ਵੱਡਾ ਜਾਪਿਆ। ਔਰ ਇਸ ਮਾਮਲੇ ਦੇ ਉੱਪਰ ਜੇਕਰ ਨਿਯਮਾਂ ਤੋਂ ਉਲੰਘਣਾ ਕਰਕੇ ਹਰਿਆਣਾ ਸਰਕਾਰ ਕੰਮ ਕਰ ਰਹੀ ਹੋਏਗੀ ਤਾਂ ਲਾਜ਼ਮੀ ਕਸੂਤੀ ਫਸੇਗੀ, ਕਿਉਂਕਿ ਅਕਸਰ ਕੀ ਹੁੰਦਾ ਅਸੀਂ ਦੇਖਦੇ ਹਾਂ ਜੇਲ੍ਹਾਂ ਦੇ ਵਿੱਚ ਵੀ ਤੇ ਬਾਹਰ ਵੀ ਵੱਡੇ ਬੰਦਿਆਂ ਨੂੰ, ਨਾਮੀ ਬੰਦਿਆਂ ਨੂੰ ਖਾਸ ਸਹੂਲਤਾਂ ਮਿਲਦੀਆਂ ਨੇ ਤੇ ਆਮ ਲੋਕਾਂ ਨੂੰ ਉਹ ਨਹੀਂ ਮਿਲਦੀਆਂ। ਹੁਣ ਤੁਸੀਂ ਦੇਖੋ, ਬਾਹਰ ਵੀ ਆਮ ਲੋਕਾਂ ਲਈ ਵਿਵਹਾਰ ਸਰਕਾਰਾਂ ਦਾ ਹੋਰ ਤਰ੍ਹਾਂ ਦਾ ਤੇ ਖਾਸ ਬੰਦਿਆਂ ਲਈ ਹੋਰ ਤਰ੍ਹਾਂ ਦਾ। ਔਰ ਜੇਲ੍ਹਾਂ ਦੇ ਵਿੱਚ ਵੀ ਆ ਪੰਜਾਬ ਦੇ ਵਿੱਚੋਂ ਵੀ ਤਿੰਨ ਦਿਨ ਪਹਿਲਾਂ ਖਬਰ ਆਉਂਦੀ ਹੈ ਕਿ ਕਾਂਗਰਸ ਦਾ ਇੱਕ ਉੱਘਾ ਆਗੂ ਲੱਕੀ ਸੰਧੂ ਜਿਹੜਾ ਲੁਧਿਆਣਾ ਜੇਲ੍ਹ ਦੇ ਵਿੱਚ ਬੰਦ ਸੀਗਾ, ਉਹ ਜੇਲ੍ਹ 'ਚ ਸੀ, ਹਵਾਲਾਤ 'ਚ ਸੀ ਜੇਲ੍ਹ ਦੀ, ਔਰ ਅਚਾਨਕ ਉਸ ਦੀ ਵੀਡੀਓ ਵਾਇਰਲ ਹੁੰਦੀ ਹੈ ਵੀ ਉਹ ਬਾਹਰ ਇੱਕ ਵਿਆਹ ਦੇ ਵਿੱਚ ਭੰਗੜੇ ਪਾ ਰਿਹਾ ਸੀ। ਤਾਂ ਉਦੋਂ ਵੀ ਸੱਚਾਈ ਸਾਹਮਣੇ ਆਈ ਕਿ ਲੈ ਕੇ ਤਾਂ ਉਸ ਨੂੰ ਹਸਪਤਾਲ ਦੇ ਵਿੱਚ ਜੇਲ੍ਹ ਚੋਂ ਗਏ ਚੈੱਕਅਪ ਕਰਾਉਣ ਲਈ ਰੀੜ੍ਹ ਦੀ ਹੱਡੀ ਦਾ, ਤੇ ਵਾਪਸੀ ਤੇ ਪੁਲਿਸ ਉਹਨੂੰ ਵਿਆਹ ਅਟੈਂਡ ਕਰਾਉਂਦੀ ਫਿਰੀ। ਤੇ ਤਿੰਨ ਦਿਨ ਪਹਿਲਾਂ ਹੀ ਇਹਦਾ ਰੌਲਾ ਪਿਆ ਔਰ ਰਾਮ ਰਹੀਮ ਨੂੰ, ਡੇਰਾ ਸਰਸਾ ਦੇ ਮੁਖੀ ਨੂੰ ਜਿਹੜਾ ਵਾਰ-ਵਾਰ ਪਰੋਲ ਦਿੱਤੀ ਜਾਂਦੀ ਹੈ, ਤਾਂ ਉਦੋਂ ਇਹ ਵੀ ਸਵਾਲ ਉੱਠਦਾ ਹੈ ਕਿ ਜਿਹੜੇ ਬੰਦੀ ਸਿੰਘ ਜਾਂ ਹੋਰ ਸਿਆਸੀ ਕੈਦੀ, ਕ੍ਰਾਂਤੀਕਾਰੀ ਸੋਚ ਵਾਲੇ ਕੈਦੀ ਜਿਹੜੇ ਕਿ ਜੇਲ੍ਹਾਂ ਦੇ ਵਿੱਚ ਬੰਦ ਨੇ ਤੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ, ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ ਤੇ ਨਾ ਹੀ ਪੈਰੋਲ ਦਿੱਤੀ ਜਾ ਰਹੀ ਹੈ। ਤੇ ਇਹ ਰਾਮ ਰਹੀਮ ਡੇਰਾ ਸਰਸਾ ਮੁਖੀ ਜਿਹਦੇ ਉੱਪਰ ਬਲਾਤਕਾਰ ਦੇ, ਜਬਰ ਜਨਾਹ ਦੇ ਦੋਸ਼ ਉਹਦੀਆਂ ਹੀ ਚੇਲੀਆਂ ਨੇ ਲਾਏ, ਜਿਹੜੀਆਂ ਉਹਨੂੰ ਪਿਤਾ ਜੀ ਜਾਂ ਆਪਣਾ ਗੁਰੂ ਸਮਝ ਕੇ ਉਹਦੇ ਕੋਲ ਆਉਂਦੀਆਂ ਨੇ, ਤਾਂ ਉਸ ਤੋਂ ਬਾਅਦ ਅਦਾਲਤ ਦੇ ਵਿੱਚ ਕੇਸ ਚੱਲਦਾ ਤੇ ਕੇਸ ਦੇ ਵਿੱਚ ਉਸ ਨੂੰ ਦੋਹਰੀ ਉਮਰ ਕੈਦ ਦੀ ਸਜ਼ਾ ਜਿਹੜੀ ਆ ਹੁੰਦੀ ਹੈ। ਤਾਂ ਉਸ ਤੋਂ ਬਾਅਦ ਲਗਾਤਾਰ ਪਰੋਲ ਦੇ ਦੇ ਕੇ ਛੱਡਿਆ ਜਾ ਰਿਹਾ ਔਰ ਹੁਣ ਤੱਕ ਛੇ ਸੱਤ ਵਾਰ ਉਹਨੂੰ ਵੀਹ ਵੀਹ, ਪੱਚੀ ਪੱਚੀ, ਤੀਹ ਤੀਹ ਦਿਨ ਦੀ ਛੁੱਟੀ ਜੇਲ੍ਹ ਚੋਂ ਮਿਲਦੀ ਹੈ। ਇੰਨੀ ਛੁੱਟੀ ਤਾਂ ਕਈ ਲੋਕ ਕਹਿੰਦੇ ਨੇ ਫੌਜੀਆਂ ਨੂੰ ਫੌਜ ਚੋਂ ਨਹੀਂ ਮਿਲਦੀ ਘਰ ਵਾਸਤੇ ਸਾਲ 'ਚ, ਜਿੰਨੀ ਵਾਰ ਉਹਨੂੰ ਜੇਲ੍ਹ ਚੋਂ ਘਰ ਵਾਸਤੇ ਮਿਲ ਰਹੀ ਹੈ। ਤਾਂ ਜੇਕਰ ਬਾਕੀ ਕੈਦੀਆਂ ਨੂੰ ਉਹ ਬਰਾਬਰ ਦੀ ਪਰੋਲ ਤੇ ਛੁੱਟੀ ਨਹੀਂ ਮਿਲਦੀ, ਤਾਂ ਫਿਰ ਉਸ ਨੂੰ ਇੰਨੀ ਛੁੱਟੀ ਕਿਵੇਂ ਤੇ ਕਿਉਂ ਦਿੱਤੀ ਜਾ ਰਹੀ ਹੈ? ਇਹੀ ਸਵਾਲ ਮਾਨਯੋਗ ਹਾਈ ਕੋਰਟ ਨੇ, ਉੱਚ ਅਦਾਲਤ ਨੇ ਹਰਿਆਣਾ ਸਰਕਾਰ ਨੂੰ ਪੁੱਛਿਆ ਔਰ ਹੁਣ ਵੇਖਣਾ ਇਹ ਹੋਏਗਾ ਕਿ ਹਰਿਆਣਾ ਸਰਕਾਰ ਇਹਦਾ ਕੀ ਜਵਾਬ ਦਿੰਦੀ ਹੈ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਜਿਹੜੇ ਪ੍ਰਭਾਵਸ਼ੀਲ, ਚਾਹੇ ਉਹ ਆਪਣੇ ਆਪ ਨੂੰ ਡੇਰੇਦਾਰ ਕਹਾਉਂਦੇ ਹੋਣ ਤੇ ਚਾਹੇ ਕੋਈ ਹੋਰ ਹੋਣ, ਇਹੋ ਜਿਹੇ ਪ੍ਰਭਾਵਸ਼ੀਲ ਵਿਅਕਤੀਆਂ ਦੀ ਸਿਆਸਤਾਂ ਦੇ ਨਾਲ ਨੇੜਲੀ ਸਾਂਝ ਬਣ ਜਾਂਦੀ ਹੈ ਤੇ ਆਪਾਂ ਅਕਸਰ ਵੇਖਦੇ ਹਾਂ ਕਿ ਉਹਨਾਂ ਦੇ ਕੋਲੇ, ਉਹਨਾਂ ਦੇ ਡੇਰਿਆਂ ਤੇ ਫਿਰ ਵੱਖ-ਵੱਖ ਪਾਰਟੀਆਂ ਦੇ ਸਿਆਸੀ ਆਗੂ, ਮੰਤਰੀ, ਸੰਤਰੀ ਆਮ ਹੀ ਆਉਣ ਲੱਗ ਪੈਂਦੇ ਹੁੰਦੇ ਨੇ ਤੇ ਵੱਖ-ਵੱਖ ਡੇਰਿਆਂ 'ਚ ਇੰਜ ਚੱਲਦਾ। ਪਰ ਹੁਣ ਇਹ ਜਿਹੜਾ ਇੱਥੇ ਸਰਸਾ ਡੇਰਾ ਮੁਖੀ ਦੇ ਮੁੱਦੇ ਦੇ ਉੱਪਰ ਮਾਨਯੋਗ ਹਾਈ ਕੋਰਟ ਨੇ ਪੁੱਛਿਆ, ਇਹਦਾ ਜਵਾਬ ਹਰਿਆਣਾ ਸਰਕਾਰ, ਬੀਜੇਪੀ ਦੀ ਖੱਟਰ ਸਰਕਾਰ ਕੀ ਦਿੰਦੀ ਹੈ, ਇਹ ਵਕਤ ਦੱਸੇਗਾ। ਬਹੁਤ ਮਿਹਰਬਾਨੀ, ਸ਼ੁਕਰੀਆ।